ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਿੰਧੀ ਬੂਟੀ ਦੀ ਕਢਾਈ ਦੱਸਾਂਗੇ। ਦੇਖੋ, ਇੱਥੇ ਮੈਂ ਬਾਕਸ ਰੈਡੀ ਕਰ ਲਿਆ। ਇੱਕ ਮੈਂ ਸਿੰਧੀ ਦੀ ਬੂਟੀ ਪਹਿਲਾਂ ਬਣਾ ਕੇ ਰੱਖੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਦੋ ਕਲਰਾਂ ਦੇ ਨਾਲ ਇਹਨੂੰ ਬਣਾਵਾਂਗੇ। ਦੇਖੋ, ਇਸ ਤਰੀਕੇ ਨਾਲ ਸਟਿਚ ਭਰਨੇ ਆ ਤੇ ਇਸੇ ਤਰੀਕੇ ਨਾਲ ਆਪਾਂ ਸਟਿਚ ਨੂੰ ਚੱਕ ਦੱਬ ਕਰਨਾ ਇਹਦੇ ਵਿੱਚ। ਤੇ ਇਸ ਤਰੀਕੇ ਨਾਲ ਸਾਰੇ ਬਾਕਸ ਨੂੰ ਆਪਾਂ ਭਰ ਲੈਣਾ ਪਹਿਲਾਂ। ਸਿੰਧੀ ਬੂਟੀ ਦੀ ਕਢਾਈ ਥੋੜ੍ਹੀ ਜਿਹੀ ਔਖੀ ਆ, ਥੋੜ੍ਹੀ ਜਿਹੀ ਔਖੀ ਆ, ਪਰ ਜੇ ਆਪਾਂ ਧਿਆਨ ਨਾਲ ਦੇਖਾਂਗੇ ਤਾਂ ਸਮਝ ਆ ਜੂਗੀ। ਇਸ ਤਰੀਕੇ ਨਾਲ ਆਪਾਂ ਸਟਿਚ ਭਰ ਲੈਣੇ। ਪਹਿਲਾਂ ਬਾਕਸ ਨੂੰ ਫਿਲ ਕਰਾਂਗੇ ਸਾਰੇ। ਆਪਾਂ ਜਿਹੜੇ ਇਹਦੇ ਲਾਈਨਾਂ ਨੇ ਉਹਨਾਂ ਨੂੰ ਆਪਾਂ ਬਣਾ ਲਾਂਗੇ। ਇਹ ਕਢਾਈ ਬਹੁਤ ਸੌਖੀ ਆ ਕੱਢਣੀ ਤਾਂ, ਜੇਕਰ ਇੱਕ ਵਾਰੀ ਸਮਝ ਆ ਜੇ ਆਪਣੀ। ਜਿਹੜੇ ਕਿਉਂ ਬਿਗਨਰ ਆ, ਉਹਨਾਂ ਲਈ ਨਹੀਂ ਪਤਾ ਲੱਗਦਾ। ਤੇ ਆਪਾਂ ਇਹ ਬਿਰਲੀ ਜਿਹੀ ਕੱਢ ਕੇ ਦਿਖਾਵਾਂਗੇ ਤਾਂ ਕਿ ਤੁਹਾਨੂੰ ਸਮਝ ਆ ਸਕੇ। ਤੁਸੀਂ ਇਹ ਨਾ ਸਮਝਣਾ ਵੀ ਇਹ ਬਿਰਲੀ ਜਿਹੀ ਕਾਹਤੋਂ ਆ, ਕਿਉਂਕਿ ਆਪਾਂ ਇੱਕ ਵਾਰੀ ਤੁਹਾਨੂੰ ਪਤਾ ਲੱਗ ਜਾਵੇ ਵੀ ਇਹ ਬਣਾਈ ਕਿਵੇਂ ਜਾਂਦੀ ਆ ਤੇ ਕਿਸ ਤਰੀਕੇ ਨਾਲ ਆਪਾਂ ਬਣਾਉਣੀ ਆ। ਤੁਸੀਂ ਫਿਰ ਇਹਨੂੰ ਸੰਘਣੀ ਜਿਹੀ ਬਣਾ ਸਕਦੇ ਹੋ। ਇੱਥੇ ਮੈਂ ਸਿੱਧੀ ਜਿਹੀ ਕੱਢ ਕੇ ਦਿਖਾਉਂਗੀ ਤੇ ਦੋ ਕਲਰਾਂ ਨਾਲ ਕੱਢ ਕੇ ਦਿਖਾਉਂਗੀ। ਜੇਕਰ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਇਸ ਵੀਡੀਓ ਤੋਂ, ਤੇ ਫਿਰ ਆਪਾਂ ਹੋਰ ਕਢਾਈ ਦੀਆਂ ਵੀਡੀਓ ਲੈ ਕੇ ਆਵਾਂਗੇ। ਤੁਸੀਂ ਕਮੈਂਟ ਦੇ ਵਿੱਚ ਦੱਸ ਵੀ ਸਕਦੇ ਹੋ, ਕਮੈਂਟ ਬਾਕਸ ਦੇ ਵਿੱਚ ਮੈਨੂੰ ਲਿਖ ਕੇ ਵੀ ਦੱਸ ਸਕਦੇ ਹੋ ਵੀ ਤੁਹਾਨੂੰ ਕਿਹੜੀ ਕਢਾਈ ਦੀ ਵੀਡੀਓ ਚਾਹੀਦੀ। ਆਪਾਂ ਉਸੇ ਕਢਾਈ 'ਤੇ ਵੀਡੀਓ ਪਾਵਾਂਗੇ। ਐਂਕਰ ਵਰਕ ਵਾਲੀ ਕਢਾਈ ਦੀ ਆਪਾਂ ਹਰ ਇੱਕ ਵੀਡੀਓ ਪਾ ਦਾਂਗੇ ਜਿਹੜੀ ਤੁਹਾਨੂੰ ਚਾਹੀਦੀ ਹੋਈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰ ਦਿਓ। ਜੇ ਰਿਸਪੌਂਸ ਦਿਓਗੇ ਤਾਂ ਫਿਰ ਆਪਾਂ ਅੱਗੇ ਨਵੀਆਂ ਨਵੀਆਂ ਕਢਾਈਆਂ ਦੀ ਵੀਡੀਓ ਲੈ ਕੇ ਆਵਾਂਗੇ, ਜ਼ਰੂਰ ਲੈ ਕੇ ਆਵਾਂਗੇ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸਪੋਰਟ ਜ਼ਰੂਰ ਕਰਿਓ, ਫਿਰ ਹੀ ਆਪਾਂ ਵਧੀਆ ਵਧੀਆ ਵੀਡੀਓਜ਼ ਬਣਾਵਾਂਗੇ। ਹਾਂਜੀ, ਇੱਥੇ ਆਪਾਂ ਬਾਕਸ ਨੂੰ ਰੈਡੀ ਕਰ ਲਿਆ ਤੇ ਹੁਣ ਆਪਾਂ ਇਹਨੂੰ ਫਿਲ ਕਰਾਂਗੇ, ਪੂਰਾ ਕਰਾਂਗੇ। ਤੁਸੀਂ ਦੇਖਿਓ ਵੀ ਆਪਾਂ ਸੂਈ ਕਿੱਥੋਂ ਚੱਕਦੇ ਹਾਂ ਤੇ ਕਿੱਥੇ ਉਹ ਕਰਦੇ ਹਾਂ। ਇਹਦੇ ਵਿੱਚ ਚੱਕ ਦੱਬ ਦਾ ਸਿਸਟਮ ਹੋਊਗਾ ਸਾਰਾ। ਦੇਖੋ, ਇੱਥੇ ਨੁੱਕਰਾਂ ਤੋਂ ਆਪਾਂ ਸੂਈ ਕੱਢੀ ਹੈ, ਕਿਨਾਰੇ ਤੋਂ। ਇੱਥੋਂ ਆਪਾਂ ਚੱਕ ਲੈਣਾ ਇਹ ਥਰੈਡ ਨੀਚੇ ਵਾਲਾ ਤੇ ਗੁਲਾਬੀ ਨੂੰ ਆਪਾਂ ਨੀਚੇ ਉਹ ਕਰਕੇ ਇੱਥੇ ਫਿਰ ਨੁੱਕਰ ਤੇ ਆਪਾਂ ਉਹ ਕਰਨਾ। ਇਸੇ ਤਰੀਕੇ ਨਾਲ ਸਾਰੀ ਕਢਾਈ ਨੂੰ ਆਪਾਂ ਪੂਰਾ ਕਰਨਾ ਜੀ।
ਤੇ ਬਹੁਤ ਸੋਹਣੀ ਬੂਟੀ ਤਿਆਰ ਹੋ ਜਾਂਦਾ, ਫਲਾਵਰ ਜਿਹਾ ਤਿਆਰ ਹੋ ਜਾਂਦਾ ਬਾਕਸ ਜਿਹਾ ਬਣ ਕੇ। ਤੁਸੀਂ ਕਿਸੇ ਵੀ ਡਿਜ਼ਾਇਨ ਦੇ ਨਾਲ ਇਹਨੂੰ ਕ੍ਰੀਏਟੀਵਿਟੀ ਕਰ ਸਕਦੇ ਹੋ। ਜੇ ਤੁਹਾਨੂੰ ਤਿੰਨ ਵਾਲਾ ਚਾਹੀਦਾ ਤੇ ਆਪਾਂ ਤਿੰਨ ਵਾਲਾ ਵੀ ਬਣਾ ਦਾਂਗੇ। ਜੇ ਤੁਹਾਨੂੰ ਲੰਮੇ ਪੈਨਲ ਦੇ ਵਿੱਚ ਚਾਹੀਦਾ, ਪੈਨਲ ਦੇ ਵਿੱਚ ਵੀ ਆਪਾਂ ਬਣਾ ਕੇ ਦਿਖਾ ਦਾਂਗੇ। ਤੁਸੀਂ ਇੱਕ ਵਾਰੀ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਆਪਾਂ ਉਸੇ ਤਰੀਕੇ ਨਾਲ ਹੀ ਤੁਹਾਨੂੰ ਇਹ ਵੀਡੀਓ ਬਣਾ ਕੇ ਦਿਖਾਵਾਂਗੇ ਤੇ ਅਪਲੋਡ ਕਰਾਂਗੇ ਆਪਣੇ ਚੈਨਲ 'ਤੇ। ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਇੱਥੇ ਵੀ ਦੇਖੋ, ਆਪਾਂ ਗੁਲਾਬੀ ਲੈਤਾ ਜੀ, ਮਜੈਂਟਾ ਕਲਰ ਲੈ ਕੇ ਆਪਾਂ ਥਰੈਡ ਐਂਕਰ ਦੇ ਮੈਂ ਥਰੈਡ ਲੈਤੇ ਆ। ਈਜ਼ੀਲੀ 5 ਕੁ ਰੁਪਏ ਦੀ ਇਹ ਗੁੱਟੀ ਮਿਲ ਜਾਂਦੀ ਹੈ। ਐਂਕਰ ਦਾ ਕਹਿ ਕੇ ਥਰੈਡ ਤੁਸੀਂ ਲੈ ਸਕਦੇ ਹੋ, ਸੂਤੀ ਜਿਹਾ ਧਾਗਾ ਹੁੰਦਾ ਤੇ ਬਹੁਤ ਸੋਹਣੀ ਇਹਦੇ ਨਾਲ ਵਰਕ ਹੁੰਦਾ ਆ, ਸੂਟ ਬਹੁਤ ਸੋਹਣੀ ਕਢਾਈ ਬਹੁਤ ਵਧੀਆ ਹੁੰਦੀ ਆ। ਤੇ ਆਪਾਂ ਇੱਕ ਵੀਡੀਓ ਉਹ ਵੀ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ, ਜਿਹੜੀ ਨਾਲ ਨਾਲ ਹੈ ਨਾ ਸਿੰਧੀ ਬੂਟੀ ਕੱਢੀ ਹੁੰਦੀ ਹੈ, ਤੇ ਉਹ ਆਪਾਂ ਫਿਰ ਸ਼ੇਅਰ ਕਰਾਂਗੇ। ਜੇ ਤੁਸੀਂ ਇਹ ਵੀਡੀਓ ਨੂੰ ਸਪੋਰਟ ਕੀਤਾ ਤਾਂ ਤੁਹਾਡੇ ਨਾਲ ਵਾਅਦਾ, ਜੇ ਤੁਸੀਂ ਇਹਦੇ ਵੀਡੀਓ ਨੂੰ ਲਾਈਕ ਸ਼ੇਅਰ ਕਰੋਗੇ, ਕਮੈਂਟ ਕਰੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਆਪਾਂ ਦੂਸਰੀ ਵੀਡੀਓ ਲੈ ਕੇ ਆਵਾਂਗੇ। ਕਿਉਂਕਿ ਜਦੋਂ ਮਨ ਹੀ ਨਹੀਂ ਕਰਦਾ ਹੁੰਦਾ ਫਿਰ ਵੀਡੀਓ ਬਣਾਉਣ ਨੂੰ, ਜਦੋਂ ਆਪਾਂ ਨੂੰ ਰਿਸਪੌਂਸ ਨਹੀਂ ਮਿਲਦਾ ਚੰਗਾ, ਹੈ ਨਾ, ਤੇ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ। ਵੀਡੀਓ ਕੋਈ ਐ ਨਹੀਂ ਹੈਗਾ ਵੀ ਇਹ ਨਹੀਂ ਬਣ ਜਾਂਦੀ ਹੈ, ਤੇ ਇਹ 'ਤੇ ਵੀ ਬਹੁਤ ਮਿਹਨਤ ਲੱਗਦੀ ਹੈ ਤੇ ਸਾਰੀ ਆਪਾਂ ਨੂੰ ਤਿਆਰੀ ਕਰਨੀ ਪੈਂਦੀ ਹੈ ਪਹਿਲਾਂ। ਜੇਕਰ ਤੁਹਾਨੂੰ ਵੀ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਕੁਛ ਸਿੱਖਣ ਨੂੰ ਮਿਲਦਾ, ਤਾਂ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜੇਕਰ ਤੁਹਾਨੂੰ ਕੁਛ ਸਿੱਖਣ ਨੂੰ ਨਹੀਂ ਮਿਲਦਾ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ, ਕਮੈਂਟ ਦੇ ਵਿੱਚ ਲਿਖ ਕੇ ਦੱਸ ਸਕਦੇ ਹੋ ਵੀ ਤੁਹਾਡੀਆਂ ਵੀਡੀਓ ਸਾਨੂੰ ਪਸੰਦ ਨਹੀਂ ਆਉਂਦੀਆਂ, ਹੈ ਨਾ, ਵੀ ਵਧੀਆ ਨਹੀਂ, ਕੁਛ ਇਹ 'ਚੋਂ ਸਿੱਖਿਆ ਨਹੀਂ ਆਪਾਂ ਹੈਗਾ। ਜੇ ਆਪਾਂ ਸਿੱਖਾਂਗੇ ਇਹਦੇ ਵਿੱਚੋਂ ਕੁਛ ਨਾ ਕੁਛ ਤੁਹਾਨੂੰ ਵਧੀਆ ਲੱਗੂਗਾ ਤਾਂ ਤੁਸੀਂ ਜ਼ਰੂਰ ਕਰਕੇ ਜਾਇਆ ਕਰੋ ਸ਼ੇਅਰ, ਕਮੈਂਟ। ਤੁਹਾਨੂੰ ਆਪਾਂ ਜਿਵੇਂ ਕਹੋਗੇ ਆਪਾਂ ਉਸੇ ਤਰੀਕੇ ਨਾਲ ਵੀਡੀਓ ਬਣਾਵਾਂਗੇ। ਜੇ ਨਹੀਂ ਇਹ ਵੀਡੀਓ ਦੇ ਵਿੱਚ ਵੀ ਤੁਹਾਨੂੰ ਨਹੀਂ ਸਮਝ ਆਇਆ ਤੇ ਆਪਾਂ ਦੁਬਾਰੇ ਬਣਾ ਲਾਂਗੇ, ਕੋਈ ਐਡੀ ਵੱਡੀ ਗੱਲ ਨਹੀਂ, ਤੇ ਆਪਾਂ ਦੁਬਾਰੇ ਬਣਾ ਕੇ ਤੁਹਾਨੂੰ ਸ਼ੇਅਰ ਕਰ ਦਾਂਗੇ।
ਅੱਜ ਕੱਲ੍ਹ ਇਹ ਵਰਕ ਬਹੁਤ ਟਰੈਂਡ ਦੇ ਵਿੱਚ ਚੱਲ ਰਿਹਾ ਤੇ ਬਹੁਤ ਨੀਡ ਆ ਇਹ ਵਰਕ ਦੀ, ਹੁਣ ਲੋੜ ਆ ਇਹ ਵਰਕ ਸਿੱਖਣ ਦੀ। ਕੁੜੀਆਂ ਬਹੁਤ ਇਹ ਵਰਕ ਕਰ ਰਹੀਆਂ ਨੇ ਅੱਜ ਕੱਲ੍ਹ। ਥਰੈਡ ਵਰਕ ਬਹੁਤ ਸੋਹਣਾ ਹੁੰਦਾ ਤੇ ਥਰੈਡ ਵਰਕ ਦੇ ਰਿਲੇਟਡ ਆਪਾਂ ਹੋਰ ਵੀ ਜਿਹੜੇ ਫਲਾਵਰ ਵਗੈਰਾ ਬਣਦੇ ਆ, ਆਪਾਂ ਉਹ ਬਣਾ ਕੇ ਦਿਖਾਵਾਂਗੇ ਫਿਰ। ਦੇਖੋ, ਦੋ ਕਲਰਾਂ ਦੇ ਨਾਲ ਇਹ ਸਿੰਧੀ ਬੂਟੀ ਬਹੁਤ ਸੋਹਣੀ ਲੱਗਦੀ ਹੈ ਤੇ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਹੁਣ ਆਪਾਂ ਨੀਚੇ ਲੌਕ ਕਰ ਦੇਣਾ। ਜਦੋਂ ਤੁਸੀਂ ਸਟਾਰਟ ਕਰਨਾ, ਉਦੋਂ ਵੀ ਤੁਸੀਂ ਗੰਢ ਦੇਣੀ ਆ ਧਾਗੇ ਨੂੰ। ਜਦੋਂ ਤੁਸੀਂ ਇਹਨੂੰ ਬਣਾ ਲਿਆ, ਉਦੋਂ ਵੀ ਤੁਸੀਂ ਨੀਚੇ ਗੰਢ ਦੇਣੀ ਆ, ਤਾਂ ਕਿ ਆਪਣਾ ਧਾਗਾ ਖੁੱਲ੍ਹੇ ਨਾ ਤੇ ਆਪਣੀ ਕਢਾਈ ਉਧੜੇ ਨਾ। ਤੇ ਇਸ ਤਰੀਕੇ ਨਾਲ ਇਹ ਆਪਣੇ ਫਲਾਵਰ ਜਿਹਾ ਬਣ ਕੇ, ਬਾਕਸ ਜਿਹਾ ਬਣ ਕੇ ਤਿਆਰ ਹੋ ਗਿਆ। ਬਹੁਤ ਸੋਹਣੀ ਲੱਗਦੀ ਹੈ ਤੇ ਸੂਟਾਂ 'ਤੇ ਕਰੀ ਇਹ ਕਢਾਈ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਤੇ ਜੇਕਰ ਤੁਹਾਨੂੰ ਜੀ ਪਹਿਲਾਂ ਵੀ ਕਿਹਾ, ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਜੀ, ਆਪਾਂ ਫੇਰ ਮਿਲਾਂਗੇ ਕਿਸੇ ਨਿਊ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।